ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੋ?
ਹਾਂਜੀ।
ਕੀ ਨਾਮ ਕੀ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ।
ਹਾਂਜੀ।
ਤੇ ਉਮਰ ਕਿੰਨੀ ਹੋ ਗਈ?
ਸੱਤਰ ਸਾਲ।
ਸੱਤਰ ਸਾਲ ਉਮਰ ਹੋ ਗਈ।
ਹਾਂਜੀ।
ਪੇਕੋ ਪਿੰਡ?
ਹੈਂ?
ਪੇਕਾ ਪਿੰਡ ਤੁਹਾਡਾ?
ਪੇਕਾ ਪਿੰਡ ਮੇਰਾ ਇੱਧਰ ਆਹ ਆਪਣੇ ਨੀਲੋਂ ਲੱਲਾਂ ਕੁੱਬੇ ਹੈ, ਲਾਲ ਕਲਾਂ ਵੀ ਕਹਿ ਦਿੰਦੇ ਹੈ।
ਲਲ ਕਲਾਂ।
ਹਾਂਜੀ, ਲੁਧਿਆਣਾ ਜ਼ਿਲ੍ਹੇ 'ਚ।
ਉਹ ਬੜਾ ਪੁਰਾਣਾ ਪਿੰਡ ਹੈ ਉਹ।
ਹਾਂਜੀ ਹਾਂ।
ਤੇ ਇੱਥੇ ਤੁਸੀਂ ਵਿਆਹੇ ਸੀਹੋਂ ਮਾਜਰੇ?
ਸੀਹੋਂ ਮਾਜਰੇ ਜੀ।
ਅੱਛਾ, ਹੋਰ ਕਿਆ ਕੁਛ ਕਰਿਆ ਜ਼ਿੰਦਗੀ 'ਚ, ਕੰਮ ਕਿਹੜੇ ਕਿਹੜੇ ਕਰੇ?
ਕੰਮ ਤਾਂ ਜੀ ਬਹੁਤ ਕਰੇ ਹੈ।
ਹੂੰ।
ਵਿਆਹ ਤੇ ਪਹਿਲਾਂ ਵੀ ਬਹੁਤ ਕਰੇ ਆ, ਡੰਗਰ ਡੁੰਗਰ ਰੱਖੇ ਆ ਜਦ ਤੇ ਪਹਿਲਾਂ।
ਹੂੰ।
ਬਾਕੀ ਹੁਣ ਵਿਆਹ ਤੇ ਬਾਅਦ ਜਦ ਵੀ ਮੈਸਾਂ ਰੱਖੀਆਂ ਆਪਣੇ।
ਅੱਛਾ।
ਕੱਖ ਕੰਡਾ ਵੀ ਸਭ ਕੁਛ ਜਾਣੀ ਕਰਿਆ, ਆਪਣਾ ਬਾਲਣ ਵੀ ਲਿਆਉਣਾ ਬਾਹਰ ਤੇ ਪਾਥੀਆਂ ਵੀ ਪੱਥਣੀਆਂ।
ਹਾਂ।
ਘਰ ਦੇ ਵੀ ਬੱਚੇ ਵੀ ਪਾਲੇ ਆ, ਪੜ੍ਹਾਏ ਵੀ ਹੈ। ਵੀ ਕੰਮ ਤਾਂ ਬਹੁਤ ਕਰੇ ਆ, ਚਰਖੇ ਵੀ ਕੱਤੇ ਆ।
ਚਰਖੇ ਵੀ ਕੱਤੇ ਹੈ?
ਚਰਖੇ ਵੀ ਕੱਤੇ ਆ।
ਅੱਛਾ।
ਹਾਂ, ਬਾਕੀ ਮੇਰੇ ਡੈਡੀ ਸੀ, ਉਹ ਆਪਣੇ ਆਪਣਾ ਆਹ ਲੁਧਿਆਣਾ ਦਾ ਕੰਮ ਕਰਦੇ ਸੀ, ਖੱਡੀ ਵੀ ਬੁਣਦੇ ਸੀ।
ਅੱਛਾ।
ਉਹ ਕੱਪੜਾ ਉਹਦਾ ਵੀ ਅਸੀਂ ਉਹ ਕਰਿਆ, ਆਪਣੀਆਂ ਨਲੀਆਂ ਨੂਲੀਆਂ ਵੱਟਣ ਚਰਖੇ ਦੇ ਨਾਲ।
ਅੱਛਾ।
ਬਾਕੀ ਉਹ ਤੋਂ ਬਾਅਦ ਮੇਰੇ ਡੈਡੀ ਨੇ ਫਿਰ ਖੇਸੀਆਂ ਬੁਣੀਆਂ, ਕੰਬਲ, ਇਹ ਸਾਰੇ ਉਹ।
ਸਾਰੇ ਕੰਮ ਕਰੇ ਹੈ ਵਿਰਸੇ ਵਾਲੇ।
ਹਾਂਜੀ, ਉਹ ਬਸ ਉਹ ਕਰੇ ਹੈ। ਸਾਰੇ।
ਚਰਖਾ ਵੀ ਚਲਾਇਆ ਹੋਇਆ।
ਹਾਂਜੀ, ਚਰਖਾ ਵੀ ਚਲਾਇਆ ਹੋਇਆ। ਫਿਰ ਉਹ ਨਲੀਆਂ ਵੱਟਦੇ ਸੀ ਆਪਣੇ ਟੇਰਨ ਦੇ ਨਾਲ, ਅੱਟੀਆਂ ਵੀ ਕਰਨੀਆਂ।
ਅੱਛਾ।
ਹਾਂਜੀ ਹਾਂ, ਬਹੁਤ ਉਹ ਕਰੇ ਹੈ।
ਚਰਖਾ ਜਿਹੜਾ ਕੱਤਦੇ ਸੀ ਤੁਸੀਂ, ਉਹ ਫਿਰ ਜਿਹੜਾ ਸੂਤ ਬਣਦਾ ਤਾਂ ਉਹਦਾ ਕਿਆ ਕਰਦੇ ਤੇ?
ਹਾਂਜੀ। ਉਹ ਫਿਰ ਜੀ ਮੇਰੇ ਡੈਡੀ ਮਤਲਬ ਖੇਸੀਆਂ ਬਣਾ ਦਿੰਦਾ ਸੀ ਉਹ।
ਅੱਛਾ।
ਹਾਂਜੀ, ਮੈਂ ਆਪਣੇ ਵਿਆਹ ਦੇ ਬਾਅਦ ਵੀ ਇੱਥੇ ਜਿਹੜਾ ਲੋਹਗੜ੍ਹ ਸੀਗਾ ਸਾਡੀ ਸਾਸੂ ਮਾਂ ਦਾ, ਉਹ ਫਿਰ ਪੰਜਾ ਕੇ ਫਿਰ ਪੂਣੀਆਂ ਉਹਦੀਆਂ ਕਰਾ ਕੇ ਫਿਰ ਉਹ ਖੇਸੀਆਂ ਬਣਵਾਈਆਂ ਮੈਂ ਆਪਣੇ ਡੈਡੀ ਤੇ।
ਹਾਂ। ਅੱਛਾ। ਹੂੰ। ਅੱਛਾ।
ਹਾਂਜੀ, ਅੱਜ ਮੇਰੇ ਕੋਲ ਹਾਲੇ ਖੇਸੀ ਹੈਗੀ ਹੈ ਇੱਕ। ਹੁਣ ਮੇਰੇ ਡੈਡੀ ਦੀ ਕਿੰਨੀ ਦੇਰ ਹੋ ਗਈ ਡੈਥ ਹੋਈ ਨੂੰ, ਪਰ ਮੇਰੇ ਕੋਲ ਇੱਕ ਖੇਸੀ ਉਹਦੀ ਨਿਸ਼ਾਨੀ ਰੱਖੀ ਹੋਈ ਹੈ।
ਹੂੰ। ਅੱਛਾ, ਰੱਖੀ ਹੋਈ ਹੈ।
ਹਾਂਜੀ।
ਯਾਦ ਆ ਗਈ ਤੁਹਾਨੂੰ ਆਪਣੇ ਬਾਪੂ ਦੀ?
ਹਾਂਜੀ ਹਾਂ।
ਹੈਂ, ਕੀ ਨਾਮ ਸੀ ਉਹਨਾਂ ਦਾ?
ਹੈਂ, ਉਹਨਾਂ ਨੂੰ ਕਸ਼ਮੀਰਾ ਸਿੰਘ।
ਬਹੁਤ ਪਿਆਰ ਕਰਦੇ ਤੇ?
ਹਾਂਜੀ।
ਸ਼ਕਲ ਆ ਗਈ ਅੱਖਾਂ ਸਾਹਮਣੇ?
ਹਾਂਜੀ।
ਆ ਗਈ।
ਹਾਂਜੀ।
ਹਾਂ।
ਬਾਕੀ ਆਪ ਦਰੀਆਂ ਵੀ ਬੁਣੀਆਂ।
ਆਪ ਵੀ ਬੁਣੀਆਂ?
ਆਪ ਬੁਣੀਆਂ ਦਰੀਆਂ, ਵਿਆਹ ਦੀ ਦਰੀ ਇੱਕ ਰੱਖੀ ਵੀ ਹੋਈ ਹੈ।
ਅੱਛਾ।
ਹਾਂਜੀ।
ਉਹ ਜਿਹੜੀਆਂ ਦਰੀਆਂ ਤੁਸੀਂ ਕਹਿੰਦੇ ਬੁਣੀਆਂ ਵੀ ਤੁਸੀਂ, ਉਹ ਕਾਹ ਪਰ ਬੁਣਦੇ ਤੇ?
ਹਾਂਜੀ। ਉਹ ਜੀ ਅੱਡੇ ਹੁੰਦੇ ਕੀਤੇ ਕੱਟ ਲੈਣੇ ਚਾਰ, ਦੋ ਇੱਧਰ ਕੱਢ ਲੈਣੇ, ਦੋ ਇੱਧਰ, ਦੋ ਦੂਏ ਪਾਸੇ, ਜਾਣੀ ਚਾਰ ਚੁਫੇਰੇ ਚਾਰ ਕਿੱਲੇ।
ਹਾਂ।
ਫਿਰ ਉਹ ਬਾਹੀਆਂ ਬੰਨ੍ਹ ਲੈਣੀਆਂ।
ਅੱਛਾ।
ਉਹਨਾਂ ਫਿਰ ਤਾਣਾ ਤਣ ਲੈਣਾ। ਤਾਣਾ ਤਾਂ ਤਾਣਾ ਤਣ ਕੇ ਫਿਰ ਉਹ ਮਤਲਬ ਰੱਛ ਭਰ ਲੈਣਾ ਬਾ, ਫਿਰ ਉਹ ਉਹਦੇ ਨਾਲ ਹੱਥੀਂ ਨਾਲ ਠੋਕੀ ਜਾਣੀ ਆ, ਉਹ ਪਾਈ ਜਾਣੇ ਵਿੱਚ, ਆਪੇ ਸੂਤ ਰੰਗਣਾ ਜਿਹੇ ਜਿਹੇ ਰੰਗ ਦਾ ਵੀ ਦਰੀਆਂ ਦਾ।
ਤਾਣਾ ਤਣ ਕੇ। ਅੱਛਾ, ਸੂਤ ਵੀ ਆਪੇ ਰੰਗਦੇ ਤੇ?
ਆਪੇ ਹੀ ਰੰਗਦੇ ਸੀ, ਹਾਂਜੀ।
ਰੰਗ ਬਾਜ਼ਾਰ ਤੇ ਮਿਲ ਜਾਂਦੇ ਤੇ?
ਹਾਂਜੀ, ਮਿਲ ਜਾਂਦੇ ਸੀ, ਜਾਂ ਤਾਂ ਦੁਕਾਨਾਂ 'ਤੇ ਆਵੇਂ ਮਿਲ ਜਾਂਦੇ ਸੀ।
ਉਹਨੂੰ ਕਿੱਦਾਂ ਰੰਗਦੇ ਹੁੰਦੇ ਤੇ ਕਿਆ ਕਰਦੇ ਤੇ?
ਉਹਨੂੰ ਪਕਾ ਕੇ ਆਪਣੇ ਰੰਗ ਪਾ ਕੇ ਪਕਾ ਦੇਣਾ, ਵਿੱਚ ਉਹਦੇ ਆਹ ਆਪਣੇ ਪਾਉਂਦੇ ਜਿਹੜਾ ਕਈ ਤਾਂ ਜਾਂ ਤਾਂ ਸੋਡੇ ਵੀ ਹੁੰਦੇ ਸੀ।
ਹੂੰ।
ਉਹ ਹੁੰਦੇ ਸੀ, ਉਹ ਪਾ ਦੇਣੇ ਵਿੱਚ ਵੀ ਮਤਲਬ ਉਹਦਾ ਐਨ ਰੰਗ ਉਹ ਹੋ ਜਾਵੇ।
ਅੱਛਾ। ਫਿਰ ਉਹਨੂੰ ਸੁਕਾਉਣਾ?
ਹਾਂ ਹਾਂ, ਫਿਰ ਉਹਨੂੰ ਪਾਣੀ 'ਚ ਹੀ ਕੱਢ ਦੇਣਾ।
ਅੱਛਾ।
ਰੰਗ ਕਰਕੇ ਨਾ ਫਿਰ ਉਹਨੂੰ ਪਾਣੀ 'ਤੇ ਕੱਢ ਦੇਣਾ, ਜਿਹੜਾ ਫਿਰ ਮੋਟਾ ਰੰਗ ਤੀ ਉਹ ਉਤਰ ਜਾਂਦਾ ਤੇ ਬਾਕੀ ਫਿਰ ਉਹਨੂੰ ਅੰਦਰ ਹੀ ਸੁਕਾਉਣਾ।
ਅੱਛਾ।
ਅੰਦਰ ਹੀ।
ਅੱਛਾ, ਉਹਦੇ ਨਾਲ ਫਿਰ ਤੁਸੀਂ ਉਹਨੂੰ ਅੱਡੇ ਪਰ ਲਾ ਕੇ ਫਿਰ ਉਹ ਜਿਹੜੇ ਡਿਜ਼ਾਈਨ ਬੂਟੀਆਂ ਪੈਂਦੀਆਂ ਤੀਆਂ, ਉਹ ਵੀ ਪਾ ਲੈਂਦੇ ਤੇ?
ਹਾਂਜੀ, ਉਹਦੇ ਨਾਲ ਦਰੀ ਬੁਣੀ। ਉਹ ਪਾ ਲੈਂਦੇ ਸੀ ਜੇ ਹੱਥਾਂ ਦੇ ਨਾਲ ਪਾ ਲੈਣੀ ਆ ਉਹ।
ਅੱਛਾ।
ਹਾਂ, ਉਹ ਤਾਂ ਵੱਧ ਘੱਟ, ਬਾਕੀ ਕਢਾਈ ਬਥੇਰੀ ਕਰ ਲਈ ਦਿੱਤੀ, ਬਹੁਤ ਕਢਾਈ ਕਰੀ ਹੈ ਜੀ।
ਉਹ ਜਿਹੜਾ ਕਰੋਸ਼ੀਆ ਹੁੰਦਾ ਤਾਂ ਕਰੋਸ਼ੀਆ ਵੀ ਉਹ ਬਾਅਦ ਚ ਆਇਆ ਤਾਂ?
ਉਹ ਨਹੀਂ ਜੀ ਆਉਂਦਾ। ਹਾਂਜੀ, ਨਹੀਂ ਆਪਾਂ ਚੱਲਦਾ ਤਾਂ ਹੈ ਜੀ ਪਹਿਲਾਂ, ਜਾਣੀ ਮੈਂ ਉਹ ਨਹੀਂ ਸਿੱਖਿਆ।
ਅੱਛਾ, ਕਰੋਸ਼ੀਆ ਨਹੀਂ ਸਿੱਖਿਆ।
ਕਰੋਸ਼ੀਆ ਨਹੀਂ ਸਿੱਖਿਆ, ਬਾਕੀ ਕਢਾਈ ਬਥੇਰੀ ਕਰ ਲੈਂਦੀ ਸੀ। ਮੈਂ ਤਾਂ ਆਪਣੇ ਬਾਪ ਦੇ ਘਰ, ਮੈਂ ਤਾਂ ਫੋਣੇ ਵੀ ਨਹੀਂ ਸੀ ਛੱਡੇ, ਮੈਨੂੰ ਨੀਂਦ ਨਹੀਂ ਆਉਂਦੀ ਦੁਪਹਿਰ ਨੂੰ। ਡੰਗਰ ਰੱਖੇ ਤੇ ਕੱਖ ਕੰਡਾ ਕਰਕੇ ਰੋਟੀ ਬਣਾ ਕੇ, ਸਾਡੇ ਗਲੀ ਹੁੰਦੀ ਸੀ ਇੱਕਣੇ, ਉਹਦੇ ਵਿੱਚ ਬੈਠ ਜਾਣਾ ਮੰਜੀ ਡਾ ਕੇ, ਸਾਡੇ ਗੁਆਂਢੀਆਂ ਦੀਆਂ ਹੋਰ ਵੀ ਬੈਠ ਜਾਣਾ।
ਅੱਛਾ।
ਬਾ ਮੈਂ ਸੂਈ ਦੇ ਨਾਲ ਫਿਰ, ਹਾਂਜੀ ਹਾਂ, ਬਾ ਉਹ ਸੂਈ ਦੇ ਨਾਲ ਮੈਂ ਕੱਖਾਂ ਵਾਲੀਆਂ ਚਾਦਰਾਂ ਵੀ ਕੱਢ ਦੇਣੀਆਂ।
ਇਹ ਲੱਲ ਕਲਾਂ ਦੀ ਗੱਲ ਕਰਦੇ ਆ? ਅੱਛਾ।
ਦੇਖੋ, ਮੈਂ ਇੰਨੀਆਂ ਚਾਦਰਾਂ ਕੱਢੀਆਂ, ਮੇਰੇ ਭੈਣਾਂ ਦੋਵੇਂ, ਅਸੀਂ ਪੰਜ ਭੈਣਾਂ, ਦੋ ਭੈਣਾਂ ਨੂੰ ਮੈਂ ਆਪਣਾ ਬਣਾ ਕੇ ਦਹੇਜ ਆਪ ਦਿੱਤਾ ਆਪਣੇ ਹੱਥਾਂ ਦੇ ਨਾਲ।
ਹੂੰ। ਅੱਛਾ।
ਹਾਂਜੀ, ਸਾਡਾ ਜੀ ਅਸੀਂ ਸਾਜਰੇ ਉੱਠਦੇ ਸੀ।
ਅੱਛਾ।
ਸਾਜਰੇ ਉੱਠ ਕੇ ਆਪਣਾ ਚਾਹ ਪਾਣੀ ਬਣਾਉਣਾ, ਉਹ ਤੋਂ ਬਾਅਦ ਫਿਰ ਰੋਟੀ ਬਣਾਉਣੀ, ਰੋਟੀ ਬਣਾ ਕੇ ਫਿਰ ਅਸੀਂ ਕੱਖ ਵੀ ਲੈ ਕੇ ਆਉਣੇ।
ਹੂੰ।
ਸਾਡੇ ਗਾਂ ਰੱਖੀ ਤੇ ਏਡੀ ਕੁ, ਫਿਰ ਅਸੀਂ ਕੱਖ ਲਿਆਉਣੇ ਨਹਿਰ ਦੇ ਪਾਰ 'ਤੇ।
ਅੱਛਾ। ਅੱਛਾ।
ਇਕੱਠੀਆਂ ਹੋ ਕੇ ਜਾਣਾ ਸੀ, ਕਿੰਨੀਆਂ ਜਣੀਆਂ ਨੇ ਇਕੱਠੀਆਂ ਹੋ ਕੇ ਫਿਰ ਅਸੀਂ ਕੱਖ ਲਿਆਉਣੇ।
ਹੂੰ। ਹੂੰ। ਇਹ ਕਦੋਂ ਦੀ ਗੱਲ ਕਰ ਰਹੇ ਤੁਸੀਂ, ਇੱਧਰਲੇ ਪਾਸੇ ਦੀ ਕਿ ਉਹ ਪਹਿਲਾਂ ਦੀ ਗੱਲ ਕਰਦੇ?
ਇਹ ਮੇਰੇ ਵਿਆਹ ਤੋਂ ਪਹਿਲਾਂ ਦੀ ਗੱਲ ਹੈ ਜੀ। ਹਾਂ ਜੀ, ਹਾਂ ਜੀ,
ਅੱਛਾ। ਫਿਰ ਉਹ ਤੁਸੀਂ ਸਿਰ ਪਰ ਚੱਕ ਕੇ ਲੈਣੀ?
ਹਾਂ ਜੀ।
ਅੱਛਾ।
ਸਿਰ ਪਰ ਲਿਆਉਣੀ, ਆ ਕੇ ਡੰਗਰਾਂ ਨੂੰ ਪਾਣੀ ਪੂਣੀ ਪਿਲਾ ਕੇ ਫਿਰ ਰੋਟੀ ਬਣਾਉਣੀ, ਫਿਰ ਵਿਹਲਿਆਂ ਨੇ ਬੈਠ ਜਾਣਾ ਗਲੀ ਦੇ ਵਿੱਚ ਅਤੇ ਇਹ ਫਿਰ ਫਿਰ ਕੰਮ ਉਹੀ।
ਹੂੰ। ਅੱਛਾ। ਉਹ ਸਮੇਂ ਬੜੇ ਵਧੀਆ ਤੇ ਹਨਾ?
ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ ਸਮੇਂ ਸੀ।
ਪਿਆਰ ਮੁਹੱਬਤ।
ਰਾਤ ਨੂੰ, ਹਾਂ ਜੀ ਹਾਂ, ਛੋਟੇ ਛੋਟੀਆਂ ਨੇ ਇੰਨੀਆਂ ਜਿਹੀਆਂ ਖੇਡੀ ਜਾਣਾ।
ਅੱਛਾ, ਖੇਡਾਂ ਖਿਲਾਰਾ ਕਿਆ ਖੇਡਦੇ ਤੇ?
ਖੇਡਾਂ ਦੇ ਵਿੱਚ ਵੀ ਲੁਕਣ ਮਚਾਈਆਂ ਖੇਡੀ ਜਾਣਾ, ਜਾਂ ਆਪਣੇ ਆਏ ਜਦ ਇਕੱਠੇ ਕਰ ਲੈਂਦੇ ਨੇ ਗੀਟੇ, ਇਕੱਠੇ ਕਰਕੇ ਉਹ ਮਾਨੇ ਕਹਿੰਦੇ ਹਾਂ, ਇਹੋ ਜਿਹੇ ਅਸੀਂ ਬਹੁਤ ਉਹ ਕਰਦੇ ਹੁੰਦੇ ਸੀ ਜੀ।
ਅੱਛਾ, ਗੀਟੇ। ਰੱਸਾ ਵੀ ਟੱਪਦੀਆਂ ਤੀਆਂ?
ਹਾਂਜੀ, ਉਹ ਸਕੂਲ 'ਚ ਟਪਾਉਂਦੇ ਸਾਨੂੰ।
ਅੱਛਾ।
ਹਾਂਜੀ।
ਪੜ੍ਹੇ ਕਿਹੜੀ ਕਲਾਸ ਤੱਕ ਤੁਸੀਂ?
ਮੈਂ ਸੱਤਵੀਂ ਥਾਈਂ ਪੜ੍ਹੀ ਹਾਂ ਜੀ।
ਅੱਛਾ, ਸੱਤਵੀਂ ਥਾਈਂ ਪੜ੍ਹੇ ਆ।
ਹਾਂਜੀ ਹਾਂ।
ਉਹ ਲਿਖ ਪੜ੍ਹ ਲੈਂਦੇ ਆ?
ਹਾਂਜੀ।
ਹਿੰਦੀ, ਪੰਜਾਬੀ?
ਹਾਂ।
ਅੱਛਾ ਅੱਛਾ, ਫਿਰ ਵਿਆਹ ਹੋਇਆ ਤੁਹਾਡਾ ਲਲਕਣਾ ਤੇ- ਤੇ ਉਰੇ ਆ ਗਏ ਤੁਸੀਂ?
ਹਾਂਜੀ।
ਉਰੇ ਤੇ ਜੰਨ ਗਈ ਉੱਥੇ ਹੈ?
ਹਾਂਜੀ।
ਇੱਕ ਦਿਨ ਰਹੀ ਤੀ ਜੰਨ?
ਜਦ ਤਾਂ ਜੀ ਇੱਕੋ ਹੀ ਰਾਤ ਰਹਿੰਦੀ ਹੁੰਦੀ ਸੀ।
ਰਾਤ ਰਹੀ ਤੀ?
ਹਾਂਜੀ।
ਤੁਹਾਡੇ ਵਿਆਹ ਤੇ ਰਾਤ ਰਹੀ ਤੀ?
ਹਾਂਜੀ ਹਾਂ।
ਜਦ ਤੱਕ ਹੈਗਾ ਤਾਂ ਰਿਵਾਜ ਇਹ ਰਾਤ ਰਹਿਣੇ ਵਾਲਾ?
ਹਾਂਜੀ। ਹਾਂਜੀ।
ਇੱਕ ਰਾਤ ਵਾਲਾ?
ਹਾਂਜੀ।
ਅੱਛਾ, ਪਹਿਲਾਂ ਤਿੰਨ ਤਿੰਨ ਦਿਨ ਹੁੰਦਾ ਤਾਂ, ਫਿਰ ਦੋ ਦਿਨ, ਫਿਰ ਦੋ ਦਿਨ ਹੋ ਗਿਆ, ਫਿਰ ਇੱਕ ਦਿਨ, ਇਦਾਂ ਦੱਸਦੇ ਤੇ।
ਪਹਿਲਾਂ ਤਿੰਨ ਤਿੰਨ ਦਿਨ ਹਾਂਜੀ ਹਾਂ। ਹਾਂ, ਹੁਣ ਤਾਂ ਇੱਕੋ ਹੀ ਦਿਨ ਹੈ।
ਹਾਂ, ਹੁਣ ਤਾਂ ਦੋ ਢਾਈ ਘੰਟੇ 'ਚ ਨਿਬੜ ਜਾਂਦਾ ਕੰਮ।
ਹਾਂਜੀ ਹਾਂ, ਹੁਣ ਤਾਂ ਬਸ।
ਅੱਛਾ, ਜਦ ਵਿਆਹ ਹੋਇਆ ਤੁਹਾਨੂੰ ਯਾਦ ਹੈ ਸਾਰਾ ਦ੍ਰਿਸ਼ ਉਹ ਵਿਆਹ ਦਾ?
ਹਾਂਜੀ। ਹਾਂਜੀ।
ਰੌਣਕ ਲੱਗੀ ਸੀ ਵਿਹੜੇ 'ਚ?
ਬਹੁਤ।
ਹੈਂ?
ਜਾਂ ਤਾਂ ਸੌ ਸੌ ਬੰਦਾ ਬਰਾਤ ਦਾ ਜਾਂਦਾ ਸੀ ਜੀ।
ਬੱਸਾਂ 'ਚ ਆਈ ਹੋਣੀ?
ਹੈਂ।
ਬਰਾਤ ਕਾਹਦੇ ਪਰ ਆਈ ਤੀ?
ਬਰਾਤ ਤਾਂ ਜਦ ਆਪਣੇ ਇੱਕ ਕਾਰ ਜੀ ਹੁੰਦੀ ਸੀ ਜਾਂ ਟਰੱਕ ਟਰੁੱਕ ਲੈ ਜਾਂਦੇ ਸੀ, ਬਾਜੇ ਵਾਲੇ ਹੋ ਜਾਂਦੇ ਵਿੱਚ।
ਹੂੰ। ਅੱਛਾ।
ਜਦ ਤਾਂ ਇਹਦੀ ਬੱਸਾਂ ਨਹੀਂ ਸੀ।
ਸੂਟ ਕਿਹੜਾ ਪਾਇਆ ਤਾ, ਯਾਦ ਆ ਤੁਹਾਨੂੰ?
ਹਾਂ ਜੀ, ਸੂਟ ਤਾਂ ਜਿਹੋ ਜਿਹਾ ਮਰਜ਼ੀ ਪਾ ਲਿਆ, ਸੂਟ ਸਾਟ ਦਾ ਨਹੀਂ ਸਾਨੂੰ ਲਾਲ ਦਾ ਜਦ ਸੂਟ ਨਹੀਂ ਸੀ ਇਹ ਹੁੰਦੇ। ਹਾਂਜੀ।
ਨਹੀਂ, ਮਾਮੇ ਨੇ ਦਿੱਤਾ ਤਾ ਸੂਟ ਕਿ ਤੁਸ- ਮਾਮਾ ਦਿੰਦਾ ਤਾ ਸੂਟ?
ਹੈਂ। ਮਾਮੇ ਲਿਆਉਂਦੇ ਸੂਟ।
ਅੱਛਾ।
ਹਾਂਜੀ।
ਤੁਹਾਨੂੰ ਯਾਦ, ਮੈਂ ਤਾਂ ਤਾਂ ਪੁੱਛ ਰਿਹਾ ਵੀ ਤੁਹਾਨੂੰ ਉਹ ਸਮਾਂ ਚੇਤੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਜਦ ਤੁਹਾਡਾ ਵਿਆਹ ਹੋਇਆ ਤਾਂ।
ਹਾਂਜੀ। ਹਾਂਜੀ, ਬਿਲਕੁਲ ਯਾਦ ਹੈ।
ਅੱਛਾ।
ਹਾਂਜੀ।
ਮੈਂ ਤਾਂ ਇੱਥੇ ਸਕੂਲ ਵਿੱਚ ਸਰ ਕਹਿ ਦਿੰਦੇ ਸੀ, ਸਰ ਨੂੰ ਮੈਂ ਕਿਹਾ, ਸਰ ਜੀ, ਮੈਂ ਤਾਂ ਆਪਣੇ ਉਹ ਖੂਹ ਪੱਟ ਕੇ ਪਾਣੀ ਪੀਣ ਵਾਲੀ ਹਾਂ।
ਹਾਂ। ਹੂੰ।
ਮੇਰੇ ਤਾਂ ਪੰਜਾਹ ਸਾਲ ਦੀ ਗੱਲ ਯਾਦ ਹੈ। ਉਹਨਾਂ ਨੇ ਕਹਿ ਦੇਣਾ, ਆਂਟੀ, ਤੂੰ ਇੰਨੀ ਚਿਰ ਯਾਦ ਰੱਖਣੀ ਹੈ, ਸਾਨੂੰ ਤਾਂ ਬਿੰਦ ਦੀ ਨਹੀਂ ਯਾਦ ਰਹਿੰਦੀ।
ਹਾਂ। ਅੱਛਾ।
ਮਾਂ, ਮੇਰੇ ਤੇ ਤਾਂ ਕੁਛ ਪੁੱਛ ਲਓ ਚਾਹੇ।
ਅੱਛਾ, ਤੁਸੀਂ ਇਹ ਕਿਹਾ ਵੀ ਮੈਂ ਖੂਹ ਪੁੱਟ ਕੇ ਪਾਣੀ ਪੀਣ ਵਾਲੀ ਹੈ।
ਪਾਣੀ ਪੀਣ ਵਾਲੀ ਹੈ ਜੀ। ਹਾਂਜੀ ਹਾਂ, ਮਿਹਨਤ ਕਰੀ ਹੈ ਜੀ, ਬਹੁਤ ਮਿਹਨਤ ਕਰੀ ਹੈ।
ਮਿਹਨਤ ਕਰੀ ਤੁਸੀਂ ਬਹੁਤ।
ਇਹਨਾਂ ਨੂੰ ਪੁੱਛ ਲਓ।
ਹੁਣ ਵੀ ਕਰਦੇ ਹੋ?
ਹੁਣ ਵੀ ਕਰਦੇ ਆ, ਹੁਣ ਜਿੰਨੇ ਕੁ ਜੋਗੇ ਹੈਗੇ ਆ।
ਤੁਹਾਡੀ ਮਾਤਾ ਦਾ ਕਿਆ ਨਾਂ ਤਾ?
ਮੈਂ ਉਹਦਾ ਨਾਂ ਚਰਨ ਕੌਰ ਸੀ। ਹਾਂਜੀ।
ਅੱਛਾ, ਚਰਨ ਕੌਰ ਹੈਗੇ ਹੁਣ?
ਨਾ ਜੀ, ਕਦੇ ਮਰੇ ਤਾਂ ਕਿੰਨੇ ਸਾਲ ਹੋ ਗਏ। ਹਾਂਜੀ।
ਅੱਛਾ, ਕਦੋਂ, ਤੁਹਾਡੇ ਵਿਆਹ ਤੋਂ ਬਾਅਦ?
ਹਾਂ, ਮੇਰੇ ਵਿਆਹ ਤੋਂ ਬਾਅਦ, ਡੈਡੀ ਵਿਆਹ ਤੋਂ ਬਾਅਦ ਹੀ ਮਰੇ।
ਹਾਂ। ਅੱਛਾ, ਮਾਂ ਤੁਹਾਡੀ ਪਿਆਰ ਕਰਦੀ ਸੀ ਪੂਰਾ?
ਹਾਂਜੀ। ਹਾਂਜੀ, ਪਿਆਰ ਕਰਦੀ ਸੀ। ਜਾਂ ਤਾਂ ਜੀ ਪਿਆਰ ਬਹੁਤ ਹੁੰਦੇ ਸੀ ਮਾਂ ਬਾਪ ਦੇ।
ਹਾਂ, ਨਾਲੇ ਰਹਿੰਦੇ ਵੀ ਨਾਲ ਨਾਲ ਤੇ ਨਾ, ਇਕੱਠੇ ਇਕੱਠੇ ਰਹਿੰਦੇ ਤੇ।
ਹਾਂ, ਹੁਣੇ ਹੀ ਆ। ਹਾਂਜੀ ਹਾਂ, ਹੁਣੇ ਬੱਚੇ ਥੋੜ੍ਹੇ ਜਿਹੇ ਪੜ੍ਹਾਈਆਂ ਕਰਕੇ ਉਹ ਹੋਏ ਹੋਏ ਆ, ਜਦ ਪਿਆਰ ਬਹੁਤ ਸੀ।
ਆ ਥੋੜ੍ਹੇ ਵੱਖਰੇਵੇਂ ਹੋ ਗਏ, ਦੂਰੀਆਂ ਪੈ ਗਈਆਂ ਨਾ, ਕੋਈ ਨੌਕਰੀ ਕਰਨ ਕਿਤੇ ਚੱਲ ਗਿਆ, ਕੋਈ ਪੜ੍ਹਨ ਕਿਤੇ ਚਲਾ ਗਿਆ।
ਹਾਂਜੀ ਹਾਂ। ਹਾਂਜੀ ਹਾਂ, ਬਾਕੀ ਹੁਣ ਟੈਲੀ ਟੂਲੀਵਿਜ਼ਨ ਦੇਖੀ ਜਾਂਦੇ ਆ, ਮੋਬਾਇਲ ਦੇਖੀ ਜਾਂਦੇ ਆ। ਫਿਰ ਸਾਡੇ ਵਰਗੇ ਸਿਆਣੇ ਨੂੰ ਕਿਹੜਾ ਪੁੱਛਦਾ, ਸਾਨੂੰ ਕੀ ਪਤਾ ਵੀ ਇਹਨਾਂ 'ਚ ਕੀ ਆਉਂਦਾ।
ਹਾਂ।
ਸਾਡੇ ਕੋਲ ਤਾਂ ਸਿੱਧੇ ਸਾਦੇ ਆ ਇਹ ਮੋਬਾਇਲ, ਬਟਨ ਦੱਬ ਕੇ ਗੱਲ ਕਰ ਲਈ ਜੇ ਭੈਣਾਂ ਭੂਣਾਂ ਦੇ ਆਉਂਦੇ, ਭਾਈਆਂ ਦੇ, ਬੰਦ ਕਰ ਲਈਦਾ।
ਹਾਂ। ਹਾਂ।
ਇਹਨਾਂ ਨੂੰ ਨਹੀਂ ਸਾਨੂੰ ਚਲਾਉਣਾ ਆਉਂਦਾ।
ਅਸੀਂ ਤਾਂ ਅਸੀਂ ਤਾਂ ਤਾਂ ਹੀ ਫਿਰ ਬਜ਼ੁਰਗਾਂ ਕੋਲੇ ਜਾਂਦੇ ਹਾਂ, ਇੰਟਰਵਿਊ ਅਸੀਂ ਬਜ਼ੁਰਗਾਂ ਦੀਆਂ ਕਰਦੇ ਹਾਂ।
ਹਾਂਜੀ ਹਾਂ। ਹਾਂਜੀ।
ਹੈਂ, ਅਸੀਂ ਉਹਨਾਂ ਨੂੰ ਮਿਲਦੇ ਹਾਂ। ਇਹ ਜਵਾਨ ਜਿਹੜੇ ਤੁਹਾਡੇ ਘਰ ਦੇ ਵੀ ਦੇਖਣਗੇ, ਹੈ ਨਾ, ਹੋਰ ਵੀ ਜਿਹੜੇ ਸਾਡੇ ਦੇਖਣ ਵਾਲੇ ਆ ਦੂਰ ਦੂਰ ਫੈਲੇ ਹੋਏ, ਅਮਰੀਕਾ, ਕੈਨੇਡਾ, ਇੰਗਲੈਂਡ, ਸਾਰੇ ਪਾਸੇ ਵੀਡੀਓ ਘੁੰਮਦਾ, ਫਿਰ ਉਹਨਾਂ ਨੂੰ ਇੱਕ ਸੁਨੇਹਾ ਚਲਾ ਜਾਂਦਾ ਵੀ ਬਜ਼ੁਰਗਾਂ ਕੋਲ ਜ਼ਰੂਰ ਬੈਠੋ।
ਹਾਂਜੀ। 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 ਹਾਂਜੀ, ਸਾਡੇ ਵੀ ਗਏ ਹੋਏ ਆ ਦੋ ਕੁ।
ਹੂੰ।
ਸਾਡੇ ਮੇਰੀ ਨਣਦ ਦੇ ਮੁੰਡਾ ਗਿਆ ਹੋਇਆ, ਬਹੂ ਗਿਆ ਹੋਇਆ, ਕੁੜੀ ਵੀ ਗਈ ਹੋਈ ਹੈ।
ਅੱਛਾ। ਅੱਛਾ ਅੱਛਾ।
ਹਾਂਜੀ, ਦੋਹਤੀ ਵੀ ਗਈ ਹੋਈ ਹੈ।
ਉਹਨਾਂ ਤੱਕ ਵੀਡੀਓ ਪਹੁੰਚ ਜਾਣਾ ਇਹ ਤੁਹਾਡਾ।
ਪਹੁੰਚ ਜਾਣਗੇ। ਹਾਂਜੀ, ਇਹਨੂੰ ਪਤਾ ਹੈ, ਮਾਇਕ ਨੂੰ ਪਤਾ।
ਉਹ ਦੱਸਣਗੀਆਂ, ਉਹ ਦ- ਥੱਲੇ ਦੱਸਣਗੀਆਂ, ਕਮੈਂਟ ਕਰੋ ਜੀ ਜ਼ਰੂਰ।
ਹਾਂਜੀ ਹਾਂ। ਹਾਂਜੀ।
ਹਾਂਜੀ, ਬੇਬੇ ਮਨਜੀਤ ਕੌਰ ਹੈ।
ਹਾਂਜੀ।
ਬਹੁਤ ਵਧੀਆ ਗੱਲਬਾਤ ਤੁਸੀਂ ਜਿਹੜਾ ਸਾਰਾ ਫੇਰੀ ਲਵਾਈ ਨਾ ਜੀ, ਵੀ ਜਿਹੜੇ ਜਿਹੜੇ ਕੰਮ ਤੁਸੀਂ ਕਰੇ, ਖੇਸੀਆਂ ਵੀ ਬੁਣੀਆਂ, ਚਰਖਾ ਵੀ ਕਰਿਆ।
ਹਾਂਜੀ। ਹਾਂਜੀ। ਸਭ ਕੁਝ ਕਰਿਆ ਜੀ ਅਸੀਂ ਤਾਂ। ਜਦ ਗਾਂਧੀ ਜੀ ਦਾ ਉਹ ਸੀ, ਜਦ ਤੱਕਲੀ ਹੁੰਦੀ ਸੀ ਸਕੂਲ ਵਿੱਚ, ਐਡੀ ਕੁ ਸਾਨੂੰ ਤੱਕਲੀ ਦੇ ਕੇ ਉਹਨਾਂ ਨੇ ਗਾਂਧੀ ਜੀ ਦੇ ਉੱਤੇ ਉਹ ਸਾਨੂੰ ਸਿਖਾਈ ਸੀ ਪਹਿਲਾਂ।
ਹਾਂ। ਅੱਛਾ। ਅੱਛਾ।
ਐਡੀ ਕੁ ਤੱਕਲੀ ਹੁੰਦੀ ਸੀ, ਉਹਦੇ ਨਾਲ ਫਿਰ ਅਸੀਂ ਪੂਣੀ ਔਖਰ ਕੋ ਬਟਾ ਦਿੰਦੇ ਸੀ ਐਂ, ਫਿਰ ਨੀਚਾ ਭਰਦੇ ਸੀ ਉਹਦੇ ਪਰ ਜਾਂ ਪੜ੍ਹਦੇ ਸੀ।
ਅੱਛਾ। ਅੱਛਾ।
ਹਾਂਜੀ ਹਾਂ ਹਾਂ, ਤੱਕਲੀ।
ਘਰ ਘਰ ਵੀ ਘਰ ਵੀ ਤੁਸੀਂ ਫਿਰ ਚਰਖਾ ਲਾਉਂਦੇ ਸੀਗੇ, ਡਾਹੁੰਦੇ ਸੀ?
ਹਾਂਜੀ ਹਾਂਜੀ ਹਾਂ।
ਘਰ ਵੀ ਚਰਖਾ ਡਾਹੁੰਦੇ ਸੀ?
ਹਾਂ ਜੀ, ਇੱਥੇ ਵੀ ਡਾਹੁੰਦੇ ਸੀ। ਉੱਥੇ ਮੇਰੇ ਪੇਕੀ ਮੇਰੇ ਡੈਡੀ ਨੇ ਆਪਣੇ ਖੇਸੀਆਂ ਬੁਣਦੇ ਸੀ, ਖੱਡੀ ਦਾ ਕੰਮ ਕਰਦੇ, ਲੁਧਿਆਣੇ ਜਾਂਦੇ ਸਾਜਰੇ ਉਹ।
ਹੂੰ। ਅੱਛਾ।
ਹਾਂਜੀ, ਸਾਜਰੇ ਜਾਣਾ ਸ਼ਾਮ ਨੂੰ ਵਾਪਸ।
ਘਰਾਂ ਘਰਾਂ ਵੀ ਘਰਾਂ ਵੀ ਖੱਡੀ ਤੀ ਕਿ ਕੁੰਬਲ ਦੀ?
ਘਰ ਖੱਡੀ ਸੀਗੀ।
ਸੀਗੀ ਘਰਾਂ?
ਹਾਂਜੀ, ਫਿਰ ਖੱਡੀ ਚੱਕਤੀ ਉਹਨਾਂ ਨੇ, ਫਿਰ ਉਹਦੇ ਬਾਅਦ ਕੁੰਬਲ ਦੇ ਖੇਸੀਆਂ ਲੱਗ ਗਏ ਬਣਾਉਣ।
ਅੱਛਾ। ਅੱਛਾ।
ਹਾਂਜੀ, ਫਿਰ ਲਾਗਲੇ ਪਿੰਡਾਂ ਦਾ ਸੂਤ ਲਿਆਉਣਾ, ਉਹ ਲਿਆ ਕੇ।
ਤੁਹਾਡੀ ਤੁਹਾਡੀ ਜਿਹੜੀ ਜੜਾਵ ਜਿਹੜਾ ਸੀਗਾ ਤੁਹਾਡਾ ਆਪਣੇ ਪਿਤਾ ਜੀ ਨਾਲ ਜ਼ਿਆਦਾ ਸੀਗਾ ਹਨਾ?
ਮੰਨੇ ਦੋਹਾਂ ਨਾਲ ਜ਼ਿਆਦਾ ਸੀ ਜੀ।
ਅੱਛਾ, ਮਾਤਾ ਨਾਲ ਵੀ ਜ਼ਿਆਦਾ ਸੀਗਾ।
ਹਾਂ, ਮਾਤਾ ਨਾਲ ਵੀ ਜ਼ਿਆਦਾ ਸੀ, ਕਿਉਂ ਮੈਂ ਬੜੀ ਮਾਹੀ ਹੋਤੀ, ਮੇਰਾ ਭਰਾ ਸੀ ਬੜਾ ਫੌਜੀ ਸੀ ਉਹ।
ਅੱਛਾ, ਭੈਣਾਂ ਨੂੰ ਵੀ ਅੱਜ ਚੇਤੇ ਕਰ ਲੈਂਦੇ ਤੁਸੀਂ ਕਿ ਪੰਜ ਸੀਗੀਆਂ ਟੋਟਲ ਹਨਾ?
ਹਾਂ, ਪੰਜ ਤੀਆਂ ਜੀ, ਹਾਂ।
ਕਿੰਨੀਆਂ ਹੈਗੀਆਂ ਹੁਣ?
ਹੁਣ ਇੱਕ ਤਾਂ ਮੁੱਕ ਗਈ ਪਿਛਲੇ ਸਾਲ, ਚਾਰ ਅਸੀਂ ਹੈਗੀਆਂ।
ਅੱਛਾ, ਚਾਰਾਂ ਦੇ ਪੰਜਾਂ ਦੇ ਨਾਂ ਦੱਸੋ, ਸਾਰਿਆਂ ਦੇ ਨਾਂ ਦੱਸੋ ਮੈਨੂੰ।
ਇਹ ਜਿਹੜੀ ਮੇਰੀ ਬੜੀ ਭੈਣ ਆ ਜੀ, ਮੇਰੇ ਤੇ ਛੋਟੀ ਹੈ, ਇੱਕ ਦਾ ਨਾਂ ਪਰਮਜੀਤ ਹੈ।
ਹੂੰ। ਤੁਸੀਂ ਸਭ ਤੋਂ ਬੜੇ ਤੇ?
ਹਾਂਜੀ, ਮੈਂ ਸਭ ਤੋਂ ਬੜੀ ਸੀ ਮੇਰੇ 'ਤੇ।
ਮਨਜੀਤ ਕੌਰ ਸਭ ਤੋਂ ਬੜੀ, ਫਿਰ ਪਰਮਜੀਤ ਕੌਰ।
ਹਾਂ ਹਾਂਜੀ, ਫਿਰ ਮੇਰੀ ਭੈਣ ਇੱਕ, ਅਸੀਂ ਗੁੱਡੀ ਉਹ ਕਹਿੰਦੇ ਉਹਨੂੰ, ਮਲੋਏ ਆ ਉਹ।
ਅੱਛਾ,
ਬਾਕੀ ਇੱਕ ਜਿਹੜੀ ਮਰ ਗਈ ਉਹ ਇੱਥੇ ਗੁਰੂ ਗੜ੍ਹ ਤੀ, ਉਹਦਾ ਨਾਂ ਹਾਂ ਹਾਂਸੋ ਦੀ ਹਰਬੰਸ ਤੀ ਉਹ ਤਾਂ।
ਉਹਦਾ ਨਾਂ ਕੀ ਤਾ? ਅੱਛਾ, ਹੰਸੋ ਕਹਿੰਦੇ ਸੀਗੇ।
ਹਾਂ ਹਾਂ ਜੀ ਹਾਂ। ਇੱਕ ਇੱਧਰ ਰਾਜਪੁਰੇ ਕੰਨੀ ਹੈ, ਉਹਦਾ ਨਾਂ ਭੀਰੀ ਹੈ, ਬਲਵੀਰ ਕੌਰ ਆ, ਭੀਰੀ ਉਹ ਕਹਿੰਦੇ ਆ ਉਹਨੂੰ।
ਅੱਛਾ, ਪੀਰੀ ਕਹਿੰਦੇ ਆ।
ਹਾਂਜੀ, ਚਾਰ ਭਾਈ ਸੀ ਮੇਰੇ, ਦੋ ਮੁੱਕ ਗਏ, ਭਰਜਾਈਆਂ ਵੀ ਮੁੱਕੇ ਦੋ ਹੈ।
ਭਾਈ ਚਾਰ ਤੇ ਉਹਨਾਂ ਦੇ ਨਾਂ ਵੀ ਹੁਣ ਬੋਲਦੀ ਅੱਜ।
ਹਾਂਜੀ। ਹਾਂਜੀ
ਅੱਜ ਕਰ ਲਈਏ ਚੇਤੇ ਸਾਰਿਆਂ ਨੂੰ, ਮੈਂ ਕਿਹਾ ਹੈਂ ਭਾਈਆਂ ਦੇ ਨਾਂ ਵੀ ਬੋਲੋ।
ਹਾਂਜੀ ਹਾਂ ਹਾਂ। ਭਾਈਆਂ ਦੇ ਬੜਾ ਪ੍ਰੀਤਮ ਸਿੰਘ ਫੌਜੀ ਸੀ, ਸੂਬੇਦਾਰ ਸੀ ਉਹ।
ਹਾਂ। ਅੱਛਾ।
ਉਹਦੇ ਛੋਟਾ ਠੀਕ ਹੈ, ਉਹਦਾ ਨਾਂ ਲਾਲ ਸਿੰਘ ਸੀ, ਟੇਲਰ ਸੀ ਉਹ।
ਅੱਛਾ।
ਜਿਹੜਾ ਉਦੋਂ ਛੋਟਾ ਉਹਦਾ ਨਾਂ ਹਰਪਾਲ ਸਿੰਘ ਆ, ਉਹ ਆਪਣੇ ਫੈਕਟਰੀ 'ਚ ਲੱਗਿਆ ਹੋਇਆ।
ਅੱਛਾ।
ਜਿਹੜਾ ਉਦੋਂ ਛੋਟਾ ਉਹ ਬਿਜਲੀ ਦਾ ਕੰਮ ਮਹਿਕਮਾ ਉਹਦਾ ਉਹ ਸੀ, ਪਰ ਉਹ ਹੁਣ।
ਅੱਜ ਸਾਰਿਆਂ ਨੂੰ ਯਾਦ ਕਰ ਲਿਆ ਸੀ, ਸਾਰਿਆਂ ਦੇ ਨਾਮ ਵੀ ਲੈ ਲਏ ਹੈਂ, ਬਾਪੂ ਨੂੰ ਯਾਦ ਕਰ ਲਿਆ, ਮਾਤਾ ਨੂੰ ਯਾਦ ਕਰ ਲਿਆ, ਭੈਣਾਂ ਯਾਦ ਕਰ ਲਈਆਂ, ਭਾਈ ਯਾਦ ਕਰ ਲਏ।
ਹਾਂਜੀ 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 ਹਾਂਜੀ। ਸਭ ਯਾਦ ਕਰ ਲਏ ਜੀ, ਹਾਂਜੀ।
ਠੀਕ ਲੱਗਿਆ ਕੁਛ?
ਹਾਂਜੀ, ਹਾਂ।
ਹੈਂ ਮੈਂ ਆ ਗਿਆ, ਮੈਂ ਗੱਲਾਂ ਕਰੀਆਂ ਤੁਹਾਡੇ ਨਾਲ।
ਹਾਂਜੀ। ਹਾਂਜੀ
ਹਾਂਜੀ, ਮੈਨੂੰ ਬਹੁਤ ਚੰਗਾ ਲੱਗਿਆ ਵੀ ਤੁਸੀਂ ਜਿਹੜਾ ਦੱਸਿਆ ਨਾ ਜੀ, ਬਹੁਤ ਕੰਮ ਕਰਿਆ ਬੜੀ ਦਲੇਰੀ ਨਾਲ, ਔਰ ਪੇਕੇ ਪਰਿਵਾਰ 'ਚ ਵੀ, ਸਹੁਰੇ ਪਰਿਵਾਰ ਵਿੱਚ ਵੀ।
ਹਾਂਜੀ ਹਾਂਜੀ। ਸਹੁਰੇ 'ਚ ਵੀ।
ਹਾਂਜੀ, ਜ਼ਿੰਦਗੀ ਦੇ ਉਤਾਰ ਚੜ੍ਹਾਅ ਵੀ ਤੁਸੀਂ ਦੇਖੇ ਝੱਲੇ, ਅਜੇ ਵੀ ਤੁਸੀਂ ਆਪਣਾ ਲੱਗੇ ਹੋਏ ਹੋ।
ਹਾਂਜੀ। ਦੇਖ ਕੇ ਬਹੁਤ ਝੱਲੇ। ਹਾਂਜੀ
ਹਾਂਜੀ, ਬਹੁਤ ਵਧੀਆ ਲੱਗਿਆ ਮੈਨੂੰ ਹੈ ਤੁਹਾਡੇ ਤੋਂ ਨਾ, ਤੁਹਾਡੇ ਨਾਲ ਗੱਲ ਕਰਦੇ ਕਰਦੇ ਮੇਰੇ ਲੂੰ ਕੰਡੇ ਵੀ ਖੜ੍ਹੇ ਹੋ ਗਏ।
ਹਾਂਜੀ ਹਾਂਜੀ
ਹਾਂਜੀ, ਜਿਹੜੇ ਜਿਹੜੇ ਹਾਲਾਤਾਂ 'ਚ ਤੁਸੀਂ ਨਿਕਲੇ, ਪੰਜ ਤੁਸੀਂ ਭੈਣਾਂ, ਚਾਰ ਭਾਈ, ਚੰਗਾ ਟੱਬਰ ਸੀਗਾ।
ਹਾਂਜੀ ਹਾਂਜੀ।
ਪਿਤਾ ਜੀ ਮਾਤਾ ਜੀ ਦੀਆਂ ਗੱਲਾਂ ਹੋ ਗਈਆਂ।
ਹਾਂਜੀ।
ਅੱਛਾ, ਮਾਤਾ ਦੀ ਕੋਈ ਗੱਲ ਕਰੀਏ, ਮਾਤਾ ਕਿਆ ਬਣਾਉਂਦੀ ਹੁੰਦੀ ਸੀ ਤੁਹਾਡੇ ਵਾਸਤੇ ਜ਼ਿਆਦਾ ਖਾਣੇ ਨੂੰ?
ਖਾਣੇ ਤੋਂ ਜੀ ਅੱਜ ਉਹ ਜਦ ਕੀ ਹੁੰਦਾ ਸੀ, ਜਾਂ ਤਾਂ ਅਸੀਂ ਆਲੂ ਉਲੂ ਹੁੰਦੇ ਸੀ, ਤੌੜੀਆਂ 'ਚ ਦਾਲਾਂ ਬਣਾ ਲੈਂਦੇ ਸੀ।
ਹਾਂ।
ਇਹ ਆ ਮੇਰੀ ਮਾਂ ਨੇ ਤੰਦੂਰ ਲਾਇਆ ਹੋਇਆ ਸੀ, ਬਣਾਇਆ ਹੋਇਆ ਸੀ, ਉਹ ਰੋਟੀਆਂ ਤੰਦੂਰ ਦੀਆਂ ਲਾਉਣੀਆਂ, ਮੈਂ ਵੀ ਪਕਾ ਲੈਂਦੀ ਸੀ।
ਅੱਛਾ। ਅੱਛਾ।
ਮੇਰੀ ਮਾਂ ਨੇ ਤੰਦੂਰ ਬਣਾ ਲੈਣਾ, ਫਿਰ ਸਾਡੀਆਂ ਗੁਆਂਢਣਾਂ ਨੇ ਵੀ, ਜੇਕਰ ਹੁਣ ਚਾਚੀ ਜੀ ਨੇ ਸਾਡੀ ਨੇ ਤੁਹਾਨੂੰ ਬੇਸਣ ਵਾਲੀਆਂ ਰੋਟੀਆਂ ਖਿਲਾਤੀਆਂ, ਪਿਆਜ਼ ਪੂਜ ਪਾ ਕੇ ਵਿੱਚੇ ਮਿੱਠੀਆਂ ਰੋਟੀਆਂ, ਉਹ ਕਰਕੇ ਫਿਰ ਹਰੇਕ ਸਾਲ ਤੰਦੂਰ ਲਾਉਣਾ।
ਹਾਂ ਹਾਂ। ਅੱਛਾ।
ਤੀਵੀਆਂ ਨੇ ਕਹਿਣਾ ਚਾਚੀ ਤੰਦੂਰ ਲਾ ਲੈ, ਬਸ ਤੰਦੂਰ ਪਰ ਆਪਣੀਆਂ ਵੀ ਰੋਟੀਆਂ ਪਕਾ ਲੈਣੀਆਂ, ਲੋਕਾਂ ਨੇ ਵੀ ਪਕਾ ਲੈ ਦੇਣੀਆਂ।
ਅੱਛਾ, ਤੰਦੂਰ ਪਰ ਰੋਟੀਆਂ ਪਕਾਉਂਦੇ ਤੇ?
ਹਾਂਜੀ ਹਾਂਜੀ ਹਾਂ, ਮੈਂ ਵੀ ਪਕਾ ਲੈਂਦੀ ਸੀ, ਮੈਂ ਤਾਂ ਇੱਥੇ ਵੀ ਪਕਾਈਆਂ ਆ ਕੇ।
ਤੰਦੂਰ ਪਰ?
ਹਾਂਜੀ, ਇੱਥੇ ਸਾਡੇ ਉਹ ਬਾਹਰ ਜਿਹੜੇ ਉੱਧਰ।
ਅੱਛਾ, ਜੇ ਹੁਣ ਹੁਣ ਤੰਦੂਰ ਕਿਸੇ ਦਿਨ ਲਾਈਏ ਤਾਂ ਬਣਾ ਦੂੰਗੇ?
ਐਂ ਤਾਂ ਬਣ ਜਾਣਗੇ ਜੀ, ਉਹ ਤਾਂ ਉਹ ਕਰਕੇ ਲਾਉਣੀਆਂ ਵਿੱਚ ਪਹਿਲਾਂ ਤੰਦੂਰ ਮੰਗਾ ਹੁੰਦਾ।
ਜੇ ਜੇ ਤੁਸੀਂ ਹਾਂ, ਪਹਿਲਾਂ ਮਹਿੰਗਾ ਹੁੰਦਾ।
ਹਾਂ, ਮੰਗਾ ਕੇ ਫਿਰ ਉਹਦੇ ਵਿੱਚ ਨੂਣ ਔਰ ਉਹ ਫੇਰਨਾ ਪੈਂਦਾ, ਫਿਰ ਲਾਲ ਕਰਕੇ ਉਹਨੂੰ ਐਨ ਜਦ ਹੋ ਜਾਵੇ, ਅੱਗ ਹੋ ਜਾਵੇ, ਫਿਰ ਉਹ ਰੋਟੀ ਲੱਗਦੀ ਹੈ ਵਿੱਚ।
ਅੱਛਾ, ਲੂਣ ਵੀ ਫੇਰਨਾ ਉਹਦੇ ਵਿੱਚ?
ਹਾਂ, ਉਹ ਬੰਨੀ ਕਹਿੰਦੇ ਹੁੰਦੇ ਆ ਉਹਨੂੰ।
ਬੰਨੀ?
ਬੰਨੀ, ਹਾਂ।
ਬੰਨੀ ਲਾਉਣੀ।
ਹਾਂ, ਨਾ ਫੇਰਦੇ ਆ ਵਿੱਚ।
ਅੱਛਾ, ਬੰਨੀ।
ਉਹ ਫਿਰ ਮਿੱਟੀ ਨਹੀਂ ਲੱਗਦੀ ਉਹਨੂੰ।
ਅੱਛਾ, ਲੂਣ ਫੇਰਦੇ, ਉਹ ਠੰਡੇ ਪਰੇ ਫੇਰਦੇ ਹੋਣੇ?
ਨਾ।
ਹਾਂ।
ਉਹ ਨਾ ਉਹਨਾਂ ਨੇ ਪਹਿਲਾਂ ਉਹ ਕਰ ਦੇਣਾ, ਮਤਲਬ ਮੰਗਾ ਦੇਣਾ, ਜਦ ਉਹ ਲਾਲ ਹੋ ਗਿਆ ਫਿਰ ਉਹਨੇ ਥੋੜ੍ਹਾ ਜਿਹਾ ਉਹ ਹੋਏ ਤੇ ਫਿਰ ਉਹ ਫੇਰ ਦੇਣੀ ਵਿੱਚ।
ਹੂੰ ਆਦੇ ਨਾਲ?
ਉਹਦੇ ਨਾਲ ਲੈ ਲੈਣਾ ਆਪਣਾ ਇੱਕ ਉਹ ਪੋਣਾ ਜਿਹਾ।
ਅੱਛਾ।
ਉਹਦੇ ਨਾਲ ਹੀ ਘੁਮਾ ਦੇਣੀ ਉਹ, ਘੁਮਾ ਕੇ ਫਿਰ ਬਾਅਦ ਵਿੱਚ ਰੋਟੀ ਲਾਈ ਜਾਣੀ। ਫਿਰ ਰੋਟੀਆਂ ਫਟਾਫਟ ਉਤਰੀ ਜਾਂਦੀਆਂ।
ਅੱਛਾ, ਉਹਨੂੰ ਬੰਨੀ ਕਹਿੰਦੇ ਤੇ?
ਹਾਂ ਜੀ, ਬੰਨੀ।
ਹਾਂ, ਕਈਆਂ ਨੂੰ ਪਤਾ ਜਿਹੜੇ ਤੰਦੂਰ ਵਰਤਦੇ ਨੇ ਜੀ, ਉਹ ਕਈਆਂ ਨੇ ਵੀਡੀਓ ਦੇਖਣਾ, ਦੱਸਣਗੇ ਬੰਨੀ ਕਿਆ ਹੁੰਦੀ ਸੀ।
ਹਾਂ ਜੀ, ਹਾਂ। ਹਾਂ ਜੀ, ਹਾਂ। ਨੂਣ ਹੁੰਦਾ ਸੀ ਉਹ ਉਹਨਾਂ ਨੇ ਪਾਇਆ ਹੋਇਆ ਵਿੱਚ ਉਹਦੇ, ਜਾਣੀ ਬੰਨੀ ਕਹਿੰਦੇ ਹੁੰਦੇ ਆ।
ਹਾਂ।
ਹਾਂ ਜੀ।
ਅੱਛਾ, ਤੰਦੂਰੇ ਵੀ ਤੁਸੀਂ ਲਾਈਆਂ?
ਹਾਂ ਜੀ, ਲਾਈਆਂ, ਉਰੇ ਵੀ ਲਾਈਆਂ ਨੇ।
ਹਾਂ। ਅੱਜ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤੁਸੀਂ ਸਾਨੂੰ ਸਮਾਂ ਦਿੱਤਾ।
ਹਾਂਜੀ।
ਔਰ ਇਹ ਜਿਹੜੇ ਦੇਖ ਰਹੇ ਨੇ ਵੀਡੀਓ, ਇਹਨਾਂ 'ਚ ਬਥੇਰਿਆਂ ਨੇ ਕਹਿਣਾ ਵੀ ਮੇਰੀ ਮਾਂ ਵਰਗੀ ਲੱਗਦੀ ਹੈ, ਕਿਸੇ ਨੇ ਕਹਿਣਾ ਮੇਰੀ ਨਾਨੀ ਵਰਗੀ ਲੱਗਦੀ ਹੈ, ਕਿਸੇ ਨੇ ਕਹਿਣਾ ਮੇਰੀ ਦਾਦੀ ਵਰਗੀ ਲੱਗਦੀ ਹੈ।
ਹਾਂਜੀ ਹਾਂ।
ਅੱਛਾ ਜੀ ਬੇਬੇ ਜੀ, ਸ਼ੁਕਰੀਆ, ਬਹੁਤ ਵਧੀਆ ਲੱਗਿਆ ਹੈ ਜੀ ਤੁਹਾਡੇ ਨਾਲ ਗੱਲਬਾਤ ਹੋ ਗਈ। ਇਹ ਦੇਖਣੇ ਵਾਲੇ ਕਰਨਗੇ ਕਮੈਂਟ, ਵੀਡੀਓ ਨੂੰ ਸ਼ੇਅਰ ਵੀ ਕਰਨਗੇ। ਜਿਹੜੇ ਜਿਹੜੇ ਤੁਸੀਂ ਕੰਮ ਕੀਤੇ ਗਿਣਾਏ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਹਾਂਜੀ। ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ।
ਹਾਂ।